bhasha vibhag ਦੇ ਇਸ ਸਥਾਨ ਤੇ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ sanskrit ਵਿਸ਼ੇ ਤੇ ਚਰਚਾ ਕਰਨ ਦੇ ਲਈ ਤੇ sanskrit ਦਿਵਸ ਮਨਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਦੇਣ ਵਾਲੇ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਜ਼ਫਰ, ਬਹੁਤ ਹੀ ਵਿਦਵਾਨ ਸਤਿਕਾਰਯੋਗ ਡਾਕਟਰ ਮਹੇਸ਼ ਚੰਦਰ ਸ਼ਰਮਾ ਗੌਤਮ ਜੀ, ਆਚਾਰੀਆ ਗੁਰਦਾਸ ਸਿੰਘ ਜੀ, ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਕੇਹਰ ਸਿੰਘ ਜੀ, ਮੇਰੇ ਬਹੁਤ ਪਿਆਰੇ ਅਜ਼ੀਜ਼ ਸਰਦਾਰ ਪ੍ਰਤਾਪ ਸਿੰਘ ਜੀ, ਪ੍ਰਧਾਨ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਗੁਰਮਤਿ ਕਾਲਜ ਤੋਂ ਪ੍ਰਿੰਸੀਪਲ ਡਾਕਟਰ ਜਸਵੀਰ ਕੌਰ ਜੀ ਤੇ ਹੋਰ ਬਹੁਤ ਦੂਰ ਦੁਰਾਡੇ ਤੋਂ ਵਿਦਵਾਨ ਸੱਜਣ, ਪਤਵੰਤੇ ਸੱਜਣ ਤੇ ਇੱਥੋਂ ਦੇ ਸਾਰੇ ਪ੍ਰਬੰਧਕੀ ਵਿਭਾਗ ਦੇ ਪਤਵੰਤੇ ਸੱਜਣੋ, ਕਲਗੀਧਰ ਪਾਤਸ਼ਾਹ ਹਜ਼ੂਰ ਦੀ ਫਤਿਹ ਮੈਂ ਆਪ ਜੀ ਨਾਲ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ ਖੁਸ਼ਕਿਸਮਤੀ ਕਿ ਮੈਨੂੰ ਅੱਜ ਇਸ ਸਭਾ ਦੇ ਵਿੱਚ ਸ਼ਮੂਲੀਅਤ ਕਰਨ ਦਾ ਸੱਦਾ ਮਿਲਿਆ। ਚਰਚਾ ਚੱਲ ਰਹੀ ਸੀ ਗੁਰੂ ਗ੍ਰੰਥ ਸਾਹਿਬ ਵਿੱਚ sanskrit ਭਾਸ਼ਾ ਦੀ ਮਹਾਰਾਜ ਨੇ ਵਰਤੋਂ ਕੀਤੀ। ਨਾਲ ਹੀ ਇਹ ਵੀ ਸਾਨੂੰ ਦੱਸਿਆ ਜਾ ਰਿਹਾ ਸੀ ਕਿ ਇਕੱਲੀ sanskrit ਨਹੀਂ ਬਲਕਿ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਉਸ ਸਮੇਂ ਭਾਰਤ ਦੇ ਵਿੱਚ ਇੱਥੋਂ ਦੇ ਵਾਸੀਆਂ ਵੱਲੋਂ ਬੋਲੀਆਂ ਜਾਂਦੀਆਂ, ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤੀਆਂ ਜਾਂਦੀਆਂ ਭਾਸ਼ਾਵਾਂ ਤੇ ਬਾਹਰੋਂ ਆਈਆਂ ਭਾਸ਼ਾਵਾਂ, ਅਰਬੀ, ਫਾਰਸੀ ਇਤਿਆਦਿ, ਉਹ ਗੁਰੂ ਪਾਤਸ਼ਾਹ ਜੀ ਨੇ ਵਰਤੀਆਂ ਗੁਰਬਾਣੀ ਦੇ ਉਚਾਰਨ ਵਾਸਤੇ। ਇਹਦੇ ਪਿੱਛੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਬੈਠ ਕੇ ਜਾਂ ਵਿੱਦਿਆ ਦਾਤਿਆਂ ਦੇ ਕੋਲੋਂ ਜੋ ਕੁਝ ਤਿਣਕਾ ਮਾਤਰ ਪ੍ਰਾਪਤ ਹੋਇਆ, ਇੱਕੋ ਹੀ ਗੱਲ ਸਮਝ ਵਿੱਚ ਆਈ ਕਿ ਗੁਰੂ ਸਾਹਿਬ ਦਾ ਇੰਨੀਆਂ ਭਾਸ਼ਾਵਾਂ ਨੂੰ ਵਰਤਣ ਦਾ ਮਕਸਦ ਕੋਈ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਵਿਦਵਾਨ ਸਿੱਧ ਕਰਨਾ ਨਹੀਂ ਸੀ ਕਿ ਅਸੀਂ ਇੰਨੀਆਂ ਭਾਸ਼ਾਵਾਂ ਦੇ ਗਿਆਤਾ ਹਾਂ। ਗੁਰੂ ਸਾਹਿਬ ਦੇ ਸਾਹਮਣੇ ਤਾਂ ਇਸ ਸੰਸਾਰ ਦੇ ਵਿੱਚ ਮਨੁੱਖੀ ਜੀਵਨ ਬਸਰ ਕਰ ਰਹੇ ਸਾਨੂੰ ਮਨੁੱਖ ਕਹਾਉਣ ਵਾਲਿਆਂ ਨੂੰ ਇਹ ਲੋਕ ਸੁਖੀਆ ਕਿਵੇਂ ਕਰਨਾ ਹੈ, ਇਸ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਸੁਚੱਜੇ ਢੰਗ ਨਾਲ ਜੀਵਿਆ ਜਾਵੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਨਿਸ਼ਚਿਤ ਸਮੇਂ ਨੂੰ ਸੁੱਖ, ਆਨੰਦ, ਸੰਤੁਸ਼ਟੀ ਵਿੱਚ ਮਾਣ ਮੱਤੇ ਤਰੀਕੇ ਨਾਲ ਗੁਜ਼ਾਰ ਸਕੀਏ ਤੇ ਇਹਦੇ ਨਾਲ ਨਾਲ ਸਾਡੇ ਸੰਪਰਕ ਵਿੱਚ ਆਉਣ ਵਾਲੇ ਜਾਂ ਦੂਰ ਦੁਰਾਡੇ ਰਹਿੰਦੇ ਇਕੱਲੇ ਮਨੁੱਖ ਹੀ ਨਹੀਂ, ਸਾਨੂੰ ਇਸ ਧਰਤੀ ਦੀ ਬਨਸਪਤੀ ਨਾਲ, ਇਸ ਧਰਤੀ ਤੇ ਹੋਰ ਜਿਹੜੇ ਜੂਨਾਂ ਨੇ, ਜੀਵ ਜੰਤੂ ਨੇ, ਪਸ਼ੂ ਪੰਛੀ ਨੇ, ਉਹਨਾਂ ਨਾਲ ਵੀ ਸੁਚੱਜਾ ਰਿਸ਼ਤਾ ਬਣਾ ਕੇ ਉਹਨਾਂ ਨੂੰ ਵੀ ਸੁੱਖ ਚੈਨ ਵਾਲੀ ਜ਼ਿੰਦਗੀ ਦਾ ਭਾਗੀ ਬਣਾਉਣ ਲਈ ਆਪਣਾ ਬਣਦਾ ਹਿੱਸਾ ਪਾਉਣ ਦੀ ਜਾਚ ਆ ਜਾਏ। ਬੁੱਧੀ ਸਾਡੇ ਸਾਰਿਆਂ ਕੋਲ ਪਰਮਾਤਮਾ ਨੇ ਦਿੱਤੀ। ਲੋੜ ਹੁੰਦੀ ਹੈ ਉਸ ਬੁੱਧੀ ਨੂੰ, ਉਸ ਅਕਲ ਨੂੰ ਇਸ ਤਰੀਕੇ ਨਾਲ ਘੜ ਲਿਆ ਜਾਵੇ, ਇਸ ਤਰੀਕੇ ਨਾਲ ਉਹਦੀ ਵਰਤੋਂ ਕਰਨੀ ਸਿੱਖ ਲਈ ਜਾਏ ਕਿ ਉਹਦੇ ਵਿੱਚੋਂ ਸਾਡਾ ਦਾਨਾਪਣ, ਸਾਡਾ ਪਤਵੰਤਾਪਣ, ਸਾਡੀ ਸਿਆਣਪ ਉਘੜਦੀ ਨਜ਼ਰ ਆਵੇ। ਜਿੱਥੇ ਬੈਠੀਏ ਉੱਥੇ ਸਾਨੂੰ ਬੋਲਣ ਦੀ ਜਾਚ ਹੋਵੇ, ਸੁਣਨ ਦੀ ਜਾਚ ਹੋਵੇ, ਫਿਰ ਉਸ ਬੋਲ ਚਾਲ ਦੇ ਵਿੱਚੋਂ ਜੋ ਕੁਝ ਵਰਤੋਂ ਵਿਹਾਰ ਸਾਨੂੰ ਲੋੜੀਂਦਾ ਹੈ ਉਸ ਦੀ ਸਾਨੂੰ ਸਮਝ ਆ ਸਕੇ। ਇਹਦੇ ਲਈ ਕੋਈ ਜ਼ਰੂਰੀ ਨਹੀਂ ਹੈ ਕਿ ਕੌਣ ਕਿਹੜੀ ਭਾਸ਼ਾ ਬੋਲਦਾ ਹੈ। ਅੱਜ ਠੀਕ ਹੈ, ਜ਼ਫਰ ਹੋਰਾਂ ਨੇ ਭਾਸ਼ਾ ਵਿਭਾਗ ਦੇ ਨਾਲ ਜੁੜੀਆਂ ਹੋਈਆਂ ਮਾਣ ਮਰਿਆਦਾਵਾਂ ਨੂੰ, ਹਦਾਇਤਾਂ ਨੂੰ ਧਿਆਨ 'ਚ ਰੱਖਦਿਆਂ ਸੰਸਕ੍ਰਿਤ ਦਿਵਸ ਮਨਾਉਣ ਦਾ ਇਹ ਉਦਮ ਪਹਿਲਾਂ ਤੋਂ ਜਿਹੜਾ ਚੱਲਿਆ ਆ ਰਿਹਾ ਸੀ ਉਹ ਅੱਜ ਫੇਰ ਕੀਤਾ। ਲੇਕਿਨ ਇੱਕ ਗੱਲ ਸਮਝ ਲੈਣ ਵਾਲੀ ਹੈ, ਅੱਜ ਬੇਸ਼ੱਕ ਇੱਕ ਸ਼ਰਮਿੰਦਗੀ ਭਰਿਆ ਵਾਤਾਵਰਨ ਸਾਨੂੰ ਆਪਣੇ ਸਮਾਜ ਵਿੱਚ ਮਿਲਦਾ ਪਿਆ ਹੈ ਕਿ ਅਸੀਂ ਇਹਨਾਂ ਭਾਸ਼ਾਵਾਂ ਦੀ ਵਰਤੋਂ ਕਰਨ ਵਾਲੇ ਉਹਨਾਂ ਮਹਾਨ ਗਿਆਨੀਆਂ, ਬ੍ਰਹਮ ਗਿਆਨੀਆਂ ਦੇ ਉਦੇਸ਼ ਨੂੰ ਸਾਹਮਣੇ ਨਹੀਂ ਰੱਖ ਰਹੇ। ਅਸੀਂ ਇਹਨਾਂ ਭਾਸ਼ਾਵਾਂ ਦੇ ਨਾਮ ਤੇ, ਇਹਨਾਂ ਦੇ ਉਚਾਰਨ ਦੇ ਨਾਮ ਤੇ ਸਿਰ ਪੜਾਉਣ ਵਾਲੇ ਪਾਸੇ, ਸਿਰ ਜੋੜਨ ਦੀ ਬਜਾਏ ਸਿਰ ਪੜਾਉਣ ਵਾਲੇ ਪਾਸੇ ਤੁਰ ਪਏ। ਭਾਸ਼ਾਵਾਂ ਨੂੰ ਵੀ ਅਸੀਂ ਧਰਮਾਂ ਦੇ ਨਾਲ ਜੋੜ ਕੇ ਫਿਰ ਵਾਦ ਵਿਵਾਦ ਦਾ ਹੀ ਨਹੀਂ ਬਲਕਿ ਕਲਹ ਕਲੇਸ਼ ਦਾ ਰੂਪ ਬਣਾ ਦਿੱਤਾ। ਜਦੋਂ ਕਿ ਇਹ ਸਾਨੂੰ ਦਿੱਤਾ ਇਸ ਕਰਕੇ ਗਿਆ ਸੀ, ਜਿਹੜਾ ਮਹਾਰਾਜ ਨੇ ਬਾਣੀ ਵਿੱਚ ਜ਼ਿਕਰ ਕੀਤਾ ਕਿ ਮੈਂ ਜਿਹੜੀ ਬਾਣੀ ਤੁਹਾਨੂੰ ਦੇ ਰਿਹਾ, ਇਸ ਦਾ ਮੂਲ ਮਕਸਦ ਕੀ ਹੈ? ਕਿ ਤੁਹਾਡੇ ਜੀਵਨ ਦੀਆਂ ਚਿੰਤਾਵਾਂ, ਤੁਹਾਡੇ ਜੀਵਨ ਦੇ ਕਲਹ ਕਲੇਸ਼ ਵਿੱਚੋਂ ਨਿਕਲੇ ਹੋਏ ਦੁੱਖ, ਦਰਦ, ਡਰ, ਸਹਿਮ, ਉਹ ਮੁੱਕ ਜਾਣ ਤੇ ਉਹਦੀ ਜਗ੍ਹਾ ਤੇ ਤੁਹਾਨੂੰ ਇਸ ਤਰੀਕੇ ਨਾਲ ਇੱਕ ਸਿਆਣਪ ਦੇ ਵਿੱਚ ਜਿਊਣਾ ਆ ਜਾਏ ਕਿ ਤੁਹਾਡਾ ਜੀਵਨ ਦੁੱਖਾਂ ਦੀ ਨਿਵਰਤੀ ਤੇ ਆਨੰਦ ਦੀ ਪ੍ਰਾਪਤੀ ਵਿੱਚ ਗੁਜ਼ਾਰਨ ਦੀ ਤੁਹਾਨੂੰ ਸੁਭਾਗੀ ਅਵਸਥਾ ਪ੍ਰਾਪਤ ਹੋ ਜਾਏ। ਇਸੇ ਕਰਕੇ ਇਹ ਸਪਸ਼ਟ ਕੀਤਾ ਸੀ ਕਿ ਇਹ ਬਾਣੀ ਦੇ ਵਿੱਚ ਸਮਰੱਥਾ ਹੈ, ਇਸ ਬਾਣੀ ਦੇ ਵਿੱਚ ਇਹ ਤਾਕਤ ਹੈ ਕਿ ਜਿਹੜਾ ਇਸ ਬਾਣੀ ਨੂੰ ਅੰਦਰ ਦੇ ਪਿਆਰ ਨਾਲ, ਸੁਚੇਤਤਾ ਨਾਲ, ਸਾਵਧਾਨਤਾ ਨਾਲ ਪੜ੍ਹੇਗਾ, ਸੁਣੇਗਾ, ਗਾਏਗਾ ਤੇ ਫਿਰ ਇਹਨੂੰ ਕਮਾਏਗਾ। ਮਹਾਰਾਜ ਕਹਿੰਦੇ, ਮੇਰਾ ਦਾਅਵਾ ਹੈ, ਮੈਂ ਇਹ ਐਲਾਨ ਕਰਦਾ ਔਰ ਆਪਣੇ ਅਨੁਭਵ ਵਿੱਚੋਂ ਮਹਾਰਾਜ ਕਹਿੰਦੇ ਮੈਂ ਐਲਾਨ ਕਰਦਾ ਕਿ ਜਿਹੜਾ ਇਸ ਬਾਣੀ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਬਣਾਏਗਾ, ਉਸ ਦੇ ਜੀਵਨ ਦੇ ਵਿੱਚ ਚਿੰਤਾਵਾਂ ਨਹੀਂ ਰਹਿਣਗੀਆਂ। ਇਹ ਫੈਸਲਾ ਸੁਣਾਇਆ ਸੀ ਗੁਰੂ ਸਾਹਿਬ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਚਿੰਤਾਵਾਂ ਮਿਟਾਉਣ ਵਾਸਤੇ ਮੈਂ ਤੁਹਾਨੂੰ ਦਿੱਤੀ ਸੀ। ਇਸ ਬਾਣੀ ਦੇ ਆਧਾਰ ਤੇ ਆਪਸ ਵਿੱਚ ਹੀ ਵਿਦਵਤਾ ਦੇ ਨਾਮ ਤੇ ਸਿਰ ਵਢਾਉਣ ਦੀ ਆਗਿਆ ਨਹੀਂ ਸੀ ਮਹਾਰਾਜ ਨੇ ਸਾਨੂੰ ਕੀਤੀ। ਜੇ ਅੱਜ sanskrit ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਪਾਂ ਚਰਚਾ ਵਿੱਚ ਲਿਆਂਦੀ ਹੈ, ਤਾਂ ਇੱਕ ਗੱਲ ਧਿਆਨ 'ਚ ਰੱਖ ਕੇ ਫਿਰ ਮੈਂ ਤੁਹਾਡੇ ਕੋਲੋਂ ਇਜਾਜ਼ਤ ਵੀ ਲੈਣੀ। ਜਿਹੜੀ ਵੀ ਭਾਸ਼ਾ ਮਹਾਰਾਜ ਨੇ ਵਰਤੀ, ਇੱਕ ਤਾਂ ਇਹ ਗੱਲ ਸਾਨੂੰ ਗੁਰੂ ਸਾਹਿਬਾਨ ਦੇ ਇਤਿਹਾਸ ਵਿੱਚੋਂ ਨਜ਼ਰ ਆਉਂਦੀ ਹੈ। ਮੈਂ ਇੱਕ ਗੱਲ ਆਚਾਰੀਆ ਜੀ ਸਪਸ਼ਟ ਕਰਦੇ ਹਾਂ ਕਿ ਇਹ ਬਾਣੀ ਇਕੱਤਰ ਕਰਨ ਦਾ ਸਿਲਸਿਲਾ ਗੁਰੂ ਨਾਨਕ ਦੇਵ ਪਾਤਸ਼ਾਹ ਹਜ਼ੂਰ ਤੋਂ ਸ਼ੁਰੂ ਹੋਇਆ ਹੋਇਆ ਹੈ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਭਗਤ ਬੁਲਾ ਕੇ ਬਾਣੀ ਇਕੱਠੀ ਨਹੀਂ ਕੀਤੀ ਸੀ, ਔਰ ਇਹਦੇ ਸਬੂਤ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਹੀ ਮਿਲਦੇ ਨੇ। ਸੱਚੇ ਪਾਤਸ਼ਾਹ ਹਜ਼ੂਰ ਨੇ ਜਿਹੜੀਆਂ ਚਾਰ ਯਾਤਰਾਵਾਂ ਕੀਤੀਆਂ, ਉਦਾਸੀਆਂ ਕੀਤੀਆਂ, ਉਹ ਆਪ ਇਹਨਾਂ ਭਗਤਾਂ ਦੇ ਅਸਥਾਨਾਂ ਤੇ ਚੱਲ ਕੇ ਗਏ ਨੇ, ਔਰ ਇਸ ਕਰਕੇ ਗਏ ਨੇ ਕਿ ਇਹਨਾਂ ਮਹਾਨ ਪੁਰਸ਼ਾਂ ਨੇ, ਇਹਨਾਂ ਭਗਤਾਂ ਨੇ ਆਪਣੀ ਅਧਿਆਤਮ ਕਮਾਈ ਦੇ ਨਾਲ ਆਪਣੇ ਅੰਦਰੋਂ ਰੱਬੀ ਦਰਸ਼ਨ ਕਰਕੇ ਆਪਣੇ ਆਪ ਨੂੰ ਬ੍ਰਹਮ ਗਿਆਨਤਾ ਦੇ ਸਿਖਰਾਂ ਤੇ ਪਹੁੰਚਾਇਆ। ਤੇ ਮਹਾਰਾਜ ਉਹਨਾਂ ਦੀ ਉਸ ਬ੍ਰਹਮ ਗਿਆਨਤਾ ਦਾ ਭਾਸ਼ਾਈ ਪ੍ਰਗਟਾਵਾ ਇਕੱਤਰ ਕਰਨ ਵਾਸਤੇ, ਉਹਨਾਂ ਨਾਲ ਬਚਨ ਬਿਲਾਸ ਕਰਨ ਵਾਸਤੇ ਗਏ ਸੀ। ਬਾਬਾ ਫਰੀਦ ਜੀ ਦੇ ਕੋਲ ਮਹਾਰਾਜ ਪਾਕਪਟਨ ਗਏ। ਉਹਨਾਂ ਨੇ ਭਾਵੇਂ ਭਾਸ਼ਾ ਸ਼ੁੱਧ ਪੰਜਾਬੀ ਵਾਲੀ ਵਰਤੀ ਹੋਈ ਹੈ ਜਿਹੜੀ ਗੁਰਬਾਣੀ ਵਿੱਚ ਹੈ, ਪਰ ਉਹਦੀ ਲਿਖਤ ਜਿਹੜੀ ਹੈ ਉਹ ਸ਼ਾਹਮੁਖੀ ਦੇ ਵਿੱਚ ਉਸ ਵੇਲੇ, ਕਿਉਂਕਿ ਗੁਰਮੁਖੀ ਇਸ ਰੂਪ ਦੇ ਵਿੱਚ ਸਾਡੇ ਕੋਲ ਨਹੀਂ ਸੀ। ਜੇ ਭਗਤ ਜੈਦੇਵ ਜੀ ਕੋਲ ਉੱਥੇ ਗਏ ਨੇ ਤਾਂ ਉੱਥੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਬੰਗਲਾ ਭਾਸ਼ਾ ਵਿੱਚ ਹੈ ਜਾਂ sanskrit ਵਿੱਚ ਹੈ। ਜੇ ਕਬੀਰ ਜੀ ਦੇ ਉੱਥੇ ਅਸਥਾਨ ਤੇ ਗਏ ਨੇ, ਉਹ ਦੇਵਨਾਗਰੀ ਵਿੱਚ ਹੈ, ਮਹਾਰਾਸ਼ਟਰ ਵਿੱਚ ਗਏ ਨੇ, ਉਹ ਮਰਾਠੀ ਭਾਸ਼ਾ। ਸਾਹਿਬ ਜੀ ਦਾ ਇੱਕ ਮਕਸਦ ਸੀ ਜਿਹੜਾ ਉਹਨਾਂ ਨੇ ਸਿੱਧਾਂ ਦੇ ਸਾਹਮਣੇ ਪ੍ਰਗਟ ਕੀਤਾ ਸੀ। ਜਦੋਂ ਸਿੱਧਾਂ ਨੇ ਪੁੱਛਿਆ, ਸਾਡੇ ਕੋਲ ਕਾਹਦੇ ਵਾਸਤੇ ਆਏ ਹੋ? ਤੇ ਮਹਾਰਾਜ ਨੇ ਆਖਿਆ ਸੀ, ਮੈਂ ਤੇ ਇਸ ਸੰਸਾਰ ਦੇ ਭ੍ਰਮਣ 'ਚ ਇਸ ਕਰਕੇ ਚੱਲਿਆ, ਇਹ ਯਾਤਰਾਵਾਂ ਮੇਰੀਆਂ ਦਾ ਮਕਸਦ ਜਿਹੜਾ ਉਹ ਇਹ ਕਿ ਮੈਂ ਦੇਖਾਂ ਦੁਨੀਆ ਦੇ ਵਿੱਚ ਗੁਰਮੁਖ ਕਿੱਥੇ ਕਿੱਥੇ ਨੇ, ਗਿਆਨਵਾਨ ਕਿੱਥੇ ਕਿੱਥੇ ਨੇ, ਤਾਂ ਕਿ ਉਹਨਾਂ ਸਾਰਿਆਂ ਦੇ ਨਾਲ ਮੇਲ ਜੋਲ ਬਣਾ ਕੇ ਉਹਨਾਂ ਦੇ ਕੋਲ ਜਿਹੜਾ ਇਹ ਜ਼ਿੰਦਗੀ ਦਾ ਸੁਚੱਜਾ ਅਧਿਆਤਮਕ ਗਿਆਨ ਮਾਲਕ ਦੀ ਕਿਰਪਾ ਨਾਲ ਪ੍ਰਾਪਤ ਹੋਇਆ, ਉਹ ਇਸ ਤਰੀਕੇ ਨਾਲ ਸੰਚਿਤ ਹੋ ਜਾਏ, ਇਸ ਤਰ੍ਹਾਂ ਮੈਂ ਇਕੱਠਾ ਕਰਕੇ ਇਸ ਸੰਸਾਰ ਨੂੰ ਦੇ ਸਕਾਂ ਕਿ ਇਸ ਸੰਸਾਰ ਦੀ ਅਗਿਆਨਤਾ ਦੇ ਵਿੱਚ ਜੇ ਉਹ ਇਸ ਗਿਆਨ ਦੇ ਖਜ਼ਾਨੇ ਨਾਲ ਜੁੜਨਗੇ ਤਾਂ ਉਹ ਅਗਿਆਨਤਾ ਵਿੱਚ ਕਮੀ ਆਵੇਗੀ, ਗਿਆਨ ਦੇ ਮਾਰਗ ਤੇ ਤੁਰਨਗੇ ਤੇ ਇੱਕ ਦਿਨ ਐਸਾ ਆ ਸਕਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਸੰਭਾਵਨਾਵਾਂ ਆ ਸਕਦੀਆਂ ਨੇ ਕਿ ਉਹ ਆਪਣੇ ਆਪੇ ਦੀ ਪਛਾਣ ਕਰਕੇ ਇਸ ਬਾਣੀ ਦੇ ਆਧਾਰ ਤੇ ਆਤਮ ਚਿੰਤਨ ਕਰਕੇ ਆਪਣੇ ਰੱਬ ਰੂਪ ਹੋਣ ਦਾ ਬੋਧ ਹਾਸਲ ਕਰ ਸਕਣ। ਇਸੇ ਕਰਕੇ ਗੁਰੂ ਸਾਹਿਬ ਬਾਣੀ ਦੇ ਵਿੱਚ ਇਹ ਜ਼ਿਕਰ ਕਰਦੇ ਨੇ, ਸਤਿਗੁਰੂ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਤੁਹਾਨੂੰ ਕਰਮਕਾਂਡੀ ਰੂਪ ਦੇ ਵਿੱਚ ਕਿਤੇ ਭੋਰਿਆਂ ਵਿੱਚ ਬੈਠ ਕੇ, ਜੰਗਲਾਂ ਵਿੱਚ ਜਾ ਕੇ, ਕਿਤੇ ਸਮਾਧੀਆਂ ਲਾ ਕੇ ਇਹ ਰੱਬ ਦਾ ਨਾਮ ਲੈਣ ਦੀ ਲੋੜ ਨਹੀਂ। ਇਸ ਬਾਣੀ ਦੇ ਰਾਹੀਂ, ਇਹ ਭਾਵੇਂ ਮੇਰੇ ਰਾਹੀਂ ਵਾਹਿਗੁਰੂ ਨੇ ਮੈਨੂੰ ਦਿੱਤੀ, ਭਾਵੇਂ ਭਗਤ ਕਬੀਰ ਜੀ ਦੇ ਰਾਹੀਂ, ਭਾਵੇਂ ਰਵਿਦਾਸ ਜੀ ਦੇ ਰਾਹੀਂ, ਬਾਬਾ ਫਰੀਦ ਜੀ ਦੇ, ਜਿਹਦੇ ਰਾਹੀਂ ਵੀ ਇਹ ਬਾਣੀ ਦੀ ਬਖਸ਼ਿਸ਼ ਉਹਨਾਂ ਨੂੰ ਹੋਈ, ਉਹ ਸਾਰੀ ਬਾਣੀ ਜਿਹੜੀ ਹੈ ਤੁਹਾਨੂੰ ਇਹਨਾਂ ਆਪਣੀ ਅਗਿਆਨਤਾ ਵਾਲੀਆਂ ਵਿਕਾਰੀ ਬਿਰਤੀਆਂ ਤੋਂ, ਬੇਸੰਜਮੀਆਂ ਬਿਰਤੀਆਂ ਤੋਂ, ਲਾਪਰਵਾਹੀਆਂ ਤੋਂ ਉੱਪਰ ਉਠਾ ਕੇ ਇੱਕ ਸੰਜਮਮਈ ਸੁਚੱਜਾ ਗਿਆਨ ਆਧਾਰਿਤ ਜੀਵਨ ਜਿਉਣ ਦੇ ਯੋਗ ਬਣਾ ਕੇ ਤੁਹਾਡੇ ਆਪਣੇ ਅੰਦਰੋਂ ਤੁਹਾਨੂੰ ਰੱਬ ਰੂਪ ਹੋਣ ਦਾ ਤੇ ਉਸ ਦੇ ਆਧਾਰ ਤੇ ਤੁਹਾਡੇ ਚਿੰਤਾਮਈ ਜੀਵਨ ਵਿੱਚੋਂ ਤੁਹਾਨੂੰ ਅਚਿੰਤ ਮਸਤੀ ਵਾਲਾ, ਬੇਪਰਵਾਹੀ ਵਾਲਾ ਜੀਵਨ ਜਿਉਣ ਦੇ ਸਮਰੱਥ ਬਣਾ ਸਕਦੀ ਹੈ। ਅੱਜ ਮੈਂ ਇਹ ਬੇਨਤੀ ਕਰਕੇ ਸਮਾਪਤੀ ਕਰਾਂਗਾ। ਅੱਜ ਭਾਸ਼ਾ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ, ਅਸੀਂ ਧਾਰਮਿਕ ਫਿਰਕਿਆਂ ਨਾਲ ਜੋੜਤੀ ਹੈ। ਪੰਜਾਬੀ ਜਿਹੜੀ ਹੈ ਸਿੱਖਾਂ ਦੀ ਹੈ, sanskrit ਹਿੰਦੂਆਂ ਦੀ ਹੈ, ਹਿੰਦੀ ਹਿੰਦੂਆਂ ਦੀ ਹੈ, ਫਾਰਸੀ ਮੁਸਲਮਾਨਾਂ ਦੀ ਹੈ, ਵਗੈਰਾ ਵਗੈਰਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਇਸ ਨੂੰ ਇੱਕ ਫਿਰਕੂ ਰੰਗਣ ਦੇ ਕੇ ਆਪਣੇ ਭਾਈਚਾਰੇ ਵਿੱਚ ਬਿਨਾਂ ਵਜ੍ਹਾ ਤੋਂ ਐਸੀਆਂ ਵੰਡੀਆਂ ਪਾ ਲਈਆਂ ਕਿ ਚੰਗੇ ਹੱਸਦੇ ਖੇਡਦੇ ਸਮਾਜ ਦੀ ਸਿਰਜਣਾ ਦੀ ਬਜਾਏ ਅਸੀਂ ਆਪ ਵੀ ਇਹੋ ਜਿਹੀਆਂ ਬੇਥਵੀਆਂ, ਅਗਿਆਨਤਾ ਭਰੀਆਂ ਗੱਲਾਂ ਵਿੱਚ, ਕਰਮਾਂ ਵਿੱਚ ਉਲਝ ਗਏ ਤੇ ਅੱਗੋਂ ਆਪਣੇ ਬੱਚਿਆਂ ਨੂੰ ਵੀ ਇਹੀ ਕੁਛ ਫਿਰਕੂ ਬਿਰਤੀ ਵਾਲਾ, ਤੰਗ ਸੋਚਣੀ ਵਾਲਾ ਵਾਤਾਵਰਣ ਦੇ ਦਿੱਤਾ ਕਿ ਜਿਹਦੇ ਵਿੱਚ ਸਿਵਾਏ ਸ਼ਰਮਿੰਦਗੀ ਤੋਂ ਜਾਂ ਵੈਰ ਵਿਰੋਧ ਤੋਂ, ਇੱਕ ਦੂਜੇ ਨਾਲ ਮਰਨ ਮਰਾਉਣ ਦੀ ਬਿਰਤੀ ਤੋਂ ਹੋਰ ਕੁਛ ਨਹੀਂ। ਗੁਰੂ ਪਿਆਰਿਓ, ਇੱਕ ਗੱਲ ਧਿਆਨ 'ਚ ਰੱਖੀਏ, ਤੁਸੀਂ ਬੈਠੇ ਹੋ, ਆ ਗੁਲਦਸਤੇ ਵੇਖਦੇ ਆ ਨਾ ਆਪਾਂ, ਗੁਲਦਸਤੇ ਕਦੀ ਕੰਡਿਆਂ ਦੇ ਨਹੀਂ ਬਣਦੇ ਹੁੰਦੇ, ਗੁਲਦਸਤੇ ਤੇ ਫੁੱਲਾਂ ਦੇ ਹੀ ਬਣਦੇ ਹੁੰਦੇ ਆ। ਤੇ ਜੇ ਕਿਤੇ ਫੁੱਲਾਂ ਦੀਆਂ ਟਾਹਣੀਆਂ ਨਾਲ ਕਿਤੇ ਕੰਡੇ ਵੀ ਹੋਣ ਨਾ ਮਾੜੇ ਮੋਟੇ, ਤੇ ਜਿਹੜਾ ਸੁਚੱਜਾ ਮਾਲੀ ਹੁੰਦਾ ਨਾ, ਜਿਹਨੇ ਗੁਲਦਸਤਾ ਬਣਾਉਣਾ ਹੁੰਦਾ, ਉਹ ਕੰਡਿਆਂ ਨੂੰ ਥੱਲੇ ਲੈ ਜਾਂਦਾ ਹੈ। ਉਹ ਗੁਲਦਸਤੇ ਵਿੱਚੋਂ ਸਿਰਫ ਫੁੱਲ ਹੀ ਨਜ਼ਰ ਆਉਣ, ਉਹ ਭਾਵੇਂ ਭਾਂਤ ਭਾਂਤ ਦੇ ਨੇ, ਉਹਦਾ ਮਕਸਦ ਇਹ ਹੁੰਦਾ ਕਿ ਫੁੱਲਾਂ ਦੀ ਖੂਬਸੂਰਤੀ ਜਿਹੜੀ ਹੈ ਉਹ ਦੂਜਿਆਂ ਨਾਲ ਸਾਂਝੀ ਕੀਤੀ ਜਾ ਸਕੇ। ਗੁਰਬਾਣੀ ਨੇ ਸਾਨੂੰ ਔਗਣਾਂ ਤੋਂ, ਕਮਜ਼ੋਰੀਆਂ ਤੋਂ, ਇੱਕ ਦੂਜੇ ਦੇ ਉਹ ਕੰਡਿਆਂ ਵਾਲੀ ਬਿਰਤੀ ਤੋਂ ਉੱਪਰ ਉਠਾ ਕੇ ਸਾਂਝ ਕਰੀਜੈ ਗੁਣਹ ਕੇਰੀ, ਛੋੜ ਅਵਗਣ ਚੱਲੀਐ ਦੀ ਬਿਰਤੀ ਦਿੱਤੀ। ਸਾਡੇ ਸਾਰਿਆਂ ਦੇ ਵਿੱਚ ਔਗਣ ਵੀ ਨੇ ਤੇ ਗੁਣ ਵੀ ਨੇ। ਅਸੀਂ ਜੇ ਇੱਕ ਦੂਜੇ ਦੇ ਜੀਵਨ ਵਿੱਚੋਂ ਚੰਗਿਆਈਆਂ, ਇਹਨਾਂ ਭਾਸ਼ਾਵਾਂ ਦੀਆਂ ਤੇ ਹੋਰ ਸੰਕੀਰਣ ਬਿਰਤੀਆਂ ਦੀਆਂ ਨਾਸਮਝੀਆਂ ਤੋਂ ਉੱਪਰ ਉੱਠ ਕੇ ਇਹਨਾਂ ਬ੍ਰਹਮ ਗਿਆਨੀਆਂ ਦੇ, ਮਹਾਪੁਰਸ਼ਾਂ ਦੇ ਦਿੱਤੇ ਹੋਏ ਅਧਿਆਤਮਕ ਖਜ਼ਾਨੇ ਨਾਲ, ਅੰਦਰ ਦੇ ਪਿਆਰ ਨਾਲ ਜੁੜਾਂਗੇ, ਚੁੰਝ ਗਿਆਨੀ ਬਣ ਕੇ ਨਹੀਂ, ਅਧਿਆਤਮਕਤਾ ਦੇ ਪਾਂਧੀ ਬਣ ਕੇ ਜੁੜਾਂਗੇ, ਫਿਰ ਸਾਡਾ ਜੀਵਨ ਵੀ ਗੁਣਾਂ ਦੀ ਖੁਸ਼ਬੂ ਨਾਲ ਭਰ ਸਕੇਗਾ। ਅੱਜ ਦਾ ਇਹ sanskrit ਦਿਵਸ ਸਾਨੂੰ ਇੱਥੇ ਮਿਲ ਬੈਠ ਕੇ ਜਿਹੜਾ ਕੁਝ ਘੜੀਆਂ ਗੁਰੂ ਗ੍ਰੰਥ ਸਾਹਿਬ ਦੀ ਭਾਵੇਂ sanskrit ਭਾਸ਼ਾ ਦੇ ਨਾਲ ਸੰਬੰਧਿਤ ਕਰਕੇ ਕੁਝ ਕਹਿਣ ਸੁਣਨ ਦਾ ਮੌਕਾ ਮਿਲਿਆ, ਮੇਰੀ ਬੇਨਤੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਿੰਨੇ ਵੀ ਬੈਠੇ ਆਏ ਹੋਏ ਸੱਜਣ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਪੱਖੋਂ ਚਰਚਾ ਕਰਦੇ ਹਾਂ, ਇਸ ਅਧਿਆਤਮਿਕ ਗਿਆਨ ਦਾ ਪਾਂਧੀ ਬਣਨ ਦਾ, ਪਾਤਰ ਬਣਨ ਦਾ ਸੁਚੱਜਾ ਸੁਭਾਗ ਪ੍ਰਾਪਤ ਹੋਵੇ। ਅਸੀਂ ਆਪਣੇ ਵੀ ਜੀਵਨ ਨੂੰ ਆਨੰਦਮਈ ਬਣਾ ਸਕੀਏ, ਆਪਣੇ ਪਰਿਵਾਰਾਂ ਵਿੱਚ ਵੀ ਤੇ ਫਿਰ ਸੰਸਾਰ ਵਾਸਤੇ ਵੀ। ਇਹ ਜਿਹੜੀ ਬੇਚੈਨੀ, ਅਸ਼ਾਂਤੀ ਸਾਡੀਆਂ ਹੀ ਮਨੁੱਖ ਕਹਾਉਣ ਵਾਲਿਆਂ ਦੀਆਂ ਨਾਸਮਝੀਆਂ ਨਾਲ, ਲਾਪਰਵਾਹੀਆਂ ਨਾਲ, ਬੇਧਿਆਨੀਆਂ ਨਾਲ, ਬਦਪਰਹੇਜ਼ੀਆਂ ਨਾਲ ਅਸੀਂ ਇੱਕ ਕੁਚੱਜਾ ਜਿਹਾ ਨਮੋਸ਼ੀ ਭਰਿਆ ਲੜਾਈ ਝਗੜਿਆਂ ਵਾਲਾ ਵਾਤਾਵਰਨ ਪੈਦਾ ਕਰ ਲਿਆ ਹੈ। ਇਹਦੇ ਵਿੱਚੋਂ ਉਹ ਸਰਬੱਤ ਦੇ ਭਲੇ ਦੀ ਗੁਰੂ ਸੰਦੇਸ਼ ਤੇ ਆਧਾਰਿਤ ਕੋਈ ਜੀਵਨ ਦੀ ਸਮਝ ਸਾਨੂੰ ਆ ਸਕੇ। ਜਿੰਨੇ ਬੈਠੇ ਆ, ਉਹਨਾਂ ਸਾਰਿਆਂ ਦੀ ਇਹ ਗਿਆਨਮਈ ਖੁਸ਼ੀਆਂ ਭਰੀ ਜ਼ਿੰਦਗੀ ਲਈ ਅਰਦਾਸ ਕਰਦਾ। ਤੁਹਾਡੇ ਇਸ ਮਾਣ ਪਿਆਰ ਦੇ ਲਈ ਜਿਹੜਾ ਅੱਜ ਜ਼ਫਰ ਹੋਰਾਂ ਨੇ ਇੱਕ ਪੁਰਾਣਾ ਇਹਨਾਂ ਨਾਲ ਰਿਸ਼ਤਾ ਮਾਲਕ ਨੇ ਬਣਾਇਆ, ਉਹ ਅੱਜ ਇਹਨਾਂ ਨੇ ਮਾਣ ਦਿੱਤਾ ਇੱਥੇ ਆਉਣ ਦਾ, ਮੇਰੇ ਲਈ ਇਹ ਆਪਣੇ ਆਪ ਦੇ ਵਿੱਚ ਮੁਬਾਰਕ ਹਨ। ਔਰ ਸਭ ਤੋਂ ਖੁਸ਼ੀ ਹੋਈ ਮੈਨੂੰ ਬਹੁਤ ਸੁਚੱਜੇ ਬਜ਼ੁਰਗ ਵਿਦਵਾਨ ਡਾਕਟਰ ਮਹੇਸ਼ ਚੰਦਰ ਜੀ ਨਾਲ ਇਹ ਉਹਨਾਂ ਦੇ ਪਿਆਰ ਭਰੇ ਔਰ ਗਿਆਨਮਈ ਬਚਨ ਸੁਣਨ ਦਾ ਵੀ ਮੈਨੂੰ ਮੌਕਾ ਮਿਲਿਆ। ਆਚਾਰੀਆ ਗੁਰਦਾਸ ਸਿੰਘ ਹੋਰਾਂ ਨੇ ਵੀ ਗੱਲਾਂ ਕੀਤੀਆਂ। ਮਾਲਕ ਸਾਨੂੰ ਇਸੇ ਤਰ੍ਹਾਂ ਹੀ ਮਿਲ ਬੈਠਣ ਦਾ ਪਿਆਰ ਭਰਿਆ ਮੌਕਾ ਬਣਾਈ ਰੱਖੇ ਔਰ ਇਸ ਭਾਸ਼ਾ ਵਿਭਾਗ ਚੋਂ ਹੋਰ ਚੰਗੀਆਂ ਗੱਲਾਂ, ਮਾਣ ਮੱਤੀਆਂ ਯਾਦਗਾਰੀ ਗੱਲਾਂ ਜ਼ਫਰ ਹੋਰੀਂ ਕਰ ਸਕਣ। ਇਹਨਾਂ ਸ਼ਬਦਾਂ ਨਾਲ ਤੁਹਾਡੇ ਮਾਣ ਪਿਆਰ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਨਮਾਨ ਲਈ।